ਕਹਿੰਦਾ ਅੰਦਰ, ਕਹਿੰਦਾ ਉਹ ਦਰਬਾਰੇ ਖਾਸ ਅੰਦਰ ਗਏ ਤੇ ਵੇਖਿਆ ਉੱਥੇ ਸਿੱਲ ਖੜੀ ਸੀ ਇੱਕ ਵੱਡੀ 6 ਫੁੱਟ ਦੀ ਲਾਲ ਪੱਥਰ ਦੀ, ਜਿਹਦੇ ਉੱਤੇ ਤਖਤੇ ਤਾਊਸ ਰੱਖਿਆ ਜਾਂਦਾ ਹੈ, ਸਭ ਤੋਂ ਮਹਿੰਗਾ ਦੁਨੀਆ ਦਾ, ਜਿਹਨੂੰ ਮਯੂਰ ਸਿੰਘਾਸਨ ਕਹਿੰਦੇ, ਜਿਹਨੂੰ ਨਾਦਰ ਲੈ ਗਿਆ ਸੀ ਉਸ ਵੇਲੇ ਲੁੱਟ ਕੇ, ਕੋਹੀਨੂਰ ਦੇ ਨਾਲ ਹੀ ਲੈ ਗਿਆ ਸੀ ਉਹ। ਉਹ ਕਹਿੰਦਾ ਵੀ ਇੱਥੇ, ਕਹਿੰਦਾ ਵੀ ਇਹਦੇ ਤੇ ਬਹਿ ਕੇ ਕੀ ਕਰਦੇ ਸੀ? ਕਹਿੰਦਾ ਇੱਥੇ ਬਹਿ ਕੇ ਫਰਮਾਨ ਜਾਰੀ ਕੀਤੇ ਜਾਂਦੇ ਸੀ। ਹੁਣ ਇੱਕ ਸਰਦਾਰ ਨੇ ਵਿੱਚੋਂ ਪੁੱਛਿਆ, ਕਹਿੰਦਾ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਣ ਦਾ ਫਰਮਾਨ ਇੱਥੇ ਜਾਰੀ ਹੋਇਆ ਸੀ? ਕਹਿੰਦੇ ਹਾਂ। ਕਹਿੰਦਾ ਨੌਵੇਂ ਪਾਤਸ਼ਾਹ ਦਾ ਸਿਰ ਵੱਢਣ ਦਾ? ਕਹਿੰਦਾ ਇੱਥੇ ਜਾਰੀ ਹੋਇਆ, ਇੱਥੇ ਬਹਿ ਕੇ। ਕਹਿੰਦਾ ਅੱਛਾ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਹਮਲਾ ਕਰਨ ਦਾ ਅਨੰਦਪੁਰ ਸਾਹਿਬ? ਕਹਿੰਦੇ ਇੱਥੇ ਬਹਿ ਕੇ। ਕਹਿੰਦਾ ਬੱਚਿਆਂ ਨੂੰ ਉਹਨਾਂ ਦੇ ਨੀਹਾਂ 'ਚ ਚਿਣਨ ਦਾ? ਤੇ ਕਹਿੰਦੇ ਇੱਥੇ ਬਹਿ। ਕਹਿੰਦਾ ਜੜ੍ਹ ਤੋਂ ਪੁੱਟ ਲਿਓ ਇਹਨੂੰ। ਉਹਨਾਂ ਪੁੱਟ ਲਿਆ, ਮਾਰ ਮਾਰ ਸੱਬਲਾਂ ਉਹ ਸਿੱਲ ਪੁੱਟ ਲਈ ਜਿਹਦੇ ਉੱਤੇ ਬਹਿ ਕੇ ਹਿੰਦੁਸਤਾਨ ਦੇ ਬਾਦਸ਼ਾਹ ਰਾਜ ਕਰਦੇ ਸੀ। ਸਿੱਲ ਹੀ ਜੜ੍ਹੋਂ ਪੁੱਟਤੀ ਉਹਨਾਂ ਨੇ, ਪੁੱਟ ਕੇ ਹਾਥੀ ਦੇ ਮਗਰ ਬੰਨ੍ਹ ਲਈ। 48 ਪਿੱਲਰ ਸੀ ਉਸ ਦਰਬਾਰੇ ਖਾਸ ਦੇ, ਉਹ ਪੁੱਟੇ ਲਿਆ ਕੇ ਹਰਿਮੰਦਰ ਸਾਹਿਬ ਲਾਏ ਹੋਏ ਆ। ਜਦੋਂ ਆਪਾਂ ਪਰਿਕਰਮਾ ਕਰਦੇ ਨਾ, ਤੇ ਦੁੱਖ ਭੰਜਣੀ ਬੇਰੀ ਤੋਂ ਪਹਿਲਾਂ ਖੱਬੇ ਹੱਥ ਲਾਲ ਪੱਥਰ ਦੀਆਂ ਤਿੰਨ ਆਰਚਾਂ ਨੇ, ਉਹਦੇ ਅੰਦਰੋਂ ਸਿੱਲ ਕੱਢੀ ਹੋਈ ਲਿਆ ਕੇ ਮਹਾਰਾਜ ਦੇ ਚਰਨਾਂ ਸੁੱਟ। ਮਤਲਬ ਇਹ ਕੌਣ ਦੱਸੂਗਾ?